ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇਹ ਜਿਹੜਾ ਬਿਆਨ ਆ, ਇਹ ਕਮਜ਼ੋਰ ਮਾਨਸਿਕਤਾ ਨੂੰ ਦਰਸਾਉਂਦਾ ਆ, ਕਿਉਂਕਿ ਅਸੀਂ ਸਾਰੇ ਜਾਣਦੇ ਆ ਇੱਕ ਨਸ਼ੇ ਦਾ ਅਲਟਰਨੇਟਿਵ ਕਦੇ ਵੀ ਦੂਜਾ ਨਸ਼ਾ ਨਹੀਂ ਹੋ ਸਕਦਾ ਹੈਗਾ। ਇਹ ਇਹਨਾਂ ਦੀ ਮਾਨਸਿਕਤਾ ਇਸ ਪੱਖੋਂ ਵੀ ਦਰਸਾਉਂਦਾ ਆ ਕਿ ਜਦੋਂ ਇਹਨਾਂ ਦੀ ਸਰਕਾਰ 2017 ਚ ਬਣੀ ਸੀ, ਉਸ ਤੋਂ ਪਹਿਲਾਂ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਇਹਨਾਂ ਦੀ ਪਾਰਟੀ ਦੇ ਕੈਪਟਨ ਅਮਰਿੰਦਰ ਸਿੰਘ ਨੇ ਚੁੱਕੀ ਸੀ ਔਰ ਵਾਅਦਾ ਕੀਤਾ ਸੀ ਕਿ 4 ਹਫ਼ਤਿਆਂ ਦੇ ਵਿੱਚ ਨਸ਼ੇ ਮੈਂ ਖਤਮ ਕਰਾਂਗਾ। ਉਹ ਨਹੀਂ ਖਤਮ ਕਰ ਸਕੇ। ਸੋ ਇਹਨਾਂ ਨੂੰ ਇਸੇ ਕਰਕੇ ਲੱਗਦਾ ਹੈ ਕਿ ਨਸ਼ੇ ਖਤਮ ਨਹੀਂ ਹੋ ਸਕਦੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਗਾਤਾਰ ਕੋਸ਼ਿਸ਼ ਕਰਕੇ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਅਸੀਂ ਸਪਲਾਈ ਚੇਨ ਨੂੰ ਆਲਮੋਸਟ ਤੋੜ ਚੁੱਕੇ ਹੈਗੇ ਆ। ਔਰ ਦੂਸਰੇ ਬੰਨੇ ਜਿਹੜੀ ਫਿਊਚਰ ਡਿਮਾਂਡ ਪੈਦਾ ਨਾ ਹੋਵੇ, ਅਸੀਂ ਬਹੁਤ ਸਾਰੇ ਲੋਕਾਂ ਨੂੰ ਯਾਨੀ ਕਿ ਜਾਗਰੂਕ ਕੀਤਾ, ਪੰਚਾਇਤਾਂ ਦਾ ਸਹਾਰਾ ਲਿਆ, ਕਲੱਬਾਂ ਦਾ ਸਹਾਰਾ ਲਿਆ, ਸਕੂਲਾਂ ਦਾ ਸਹਾਰਾ ਲਿਆ, ਕਾਲਜਾਂ ਦਾ ਸਹਾਰਾ ਲਿਆ, ਸੈਮੀਨਾਰ ਕੀਤੇ ਆ ਤੇ ਉਸ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਵਧੀ ਆ। ਔਰ ਤੀਸਰੇ ਬੰਨੇ ਜਿਹੜਾ ਹੈਗਾ ਅਸੀਂ ਜਿਹੜੇ ਸਾਡੇ ਜਿਹੜੇ ਹੈਗੇ ਆ ਨਸ਼ਾ ਛਡਾਊ ਕੇਂਦਰ ਹੈਗੇ ਆ, ਉਹਨਾਂ ਨੂੰ ਅਪਗ੍ਰੇਡ ਕੀਤਾ ਤਾਂ ਕਿ ਜੋ ਨਸ਼ੇ ਦੇ ਆਦੀ ਹੋ ਚੁੱਕੇ ਆ, ਅਸੀਂ ਉਹਨਾਂ ਨੂੰ ਨਸ਼ੇ ਛੁਡਾ ਕੇ ਖੇਡਾਂ ਵੱਲ, ਰੁਜ਼ਗਾਰ ਵੱਲ, ਸਿੱਖਿਆ ਵੱਲ, ਸਿਹਤ ਵੱਲ ਜਿਹੜਾ ਹੈਗਾ ਮੋੜ ਸਕੀਏ।